ਤੇ ਹਾਂਜੀ, ਹੁਣ ਅੱਜ ਆਏ ਆ ਜੀ ਨੂਰਮਹਿਲ ਦੀ ਗਲੀਆਂ ਦੇ ਵਿੱਚ ਤੇ ਇੱਕ ਨੂਰਮਹਿਲ ਦੇ ਵਿੱਚ ਭੀੜੇ ਬਾਜ਼ਾਰ ਦੇ ਬਿਲਕੁਲ ਨਾਲ ਚੀਮਾ ਬਾਜ਼ਾਰ ਦੇ ਵਿੱਚ ਰੋਡ ਜਾਂਦਾ ਤੇ ਉੱਥੇ ਅੱਜ ਆਏ ਹੋਏ ਆ ਆਪਾਂ ਇੱਕ ਐਸੇ ਹੱਟ ਦੇ ਉੱਤੇ ਜਿਹਦਾ ਨਾਂ ਹੈਗਾ ਆ ਜੀ ਸਨੀ ਪੀਜ਼ਾ ਹੱਟ। ਆਹ ਦੇਖੋ ਤੁਸੀਂ, ਤੇ ਆਓ ਹੁਣ ਚੱਲਦੇ ਆ ਆਪਾਂ ਤੇ ਮਿਲਦੇ ਆ ਬਾਈ ਨੂੰ। ਤੇ ਬਾਈ ਹੁਣੀ ਲੱਗੇ ਹੋਏ ਆ, ਬਹੁਤ ਬਿਜ਼ੀ ਹੋਏ ਆ। ਪਹਿਲਾਂ ਤਾਂ ਬਾਈ ਨੂੰ ਆਪਾਂ ਦਈਏ ਮਾਈਕ। ਬਾਈ ਕੀ ਹਾਲ ਚਾਲ ਆ?
ਠੀਕ ਹੈ ਸਰ, ਵਧੀਆ ਜੀ।
ਬਹੁਤ ਵਧੀਆ। ਪਹਿਲਾਂ ਮਾਈਕ ਜ਼ਰੂਰੀ ਆ ਭਰਾਵਾ, ਬਾਅਦ ਦੇ ਵਿੱਚ ਗੱਲਾਂ ਬਾਤਾਂ ਦੀ ਆਵਾਜ਼ ਨਹੀਂ ਪ੍ਰੋਪਰ ਆਉਂਦੀ। ਹੋਰ ਬਾਈ?
ਠੀਕ ਹੈ ਭਾ, ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ? ਤਿਆਰੀ?
ਹਾਂਜੀ ਭਾਜੀ, ਹਾਂਜੀ।
ਤੇ ਬਾਈ ਕੀ ਕੀ ਬਣਾਉਂਦੇ ਪਹਿਲਾਂ ਤਾਂ ਇਹ ਦੱਸੋ ਮੈਨੂੰ।
ਆਪਾਂ pizza, burger, sandwich, salad, French fry, wrap.
ਸਭ ਤੋਂ ਜਿਹੜੀ ਤੁਹਾਡੀ ਹੌਟ ਸੈਲਿੰਗ ਪ੍ਰੋਡਕਟ ਕਿਹੜਾ ਆ?
ਆਪਣਾ ਪੀਜ਼ਾ ਸਰ।
ਤੁਹਾਡਾ ਸਭ ਤੋਂ ਹੌਟ ਸੈਲਿੰਗ ਹੈਗਾ ਪੀਜ਼ਾ।
ਹਾਂਜੀ, ਪੀਜ਼ਾ ਜੀ।
ਓਕੇ, ਤੇ ਹੋਰ ਇਸ ਤੋਂ ਇਲਾਵਾ?
ਆਪਣੇ ਕੋਲ ਸੈਂਡਵਿਚ ਹੈ, ਸੈਲਡ ਆ, ਫਰੈਂਚ ਫਰਾਈਜ਼ ਆ, ਨਗਟਸ ਆ, ਰੈਪ ਆ।
ਅੱਛਾ, ਤੇ ਬਾਈ ਹੁਣ ਇੱਦਾਂ ਕਰੋ, ਸਭ ਤੋਂ ਪਹਿਲਾਂ ਨਾ ਦੁਕਾਨ ਦਾ ਐਡਰੈਸ ਦੱਸੋ ਪਹਿਲਾਂ, ਮੇਨ ਐਡਰੈਸ ਕਿੱਥੇ ਆ?
ਆਪਾਂ ਸਨੀ ਪੀਜ਼ਾ ਹੱਟ, ਚੀਮਾ ਬਾਜ਼ਾਰ, ਨੂਰਮਹਿਲ।
ਨੂਰਮਹਿਲ।
ਹਾਂਜੀ।
ਤੇ ਬਾਈ ਸਾਨੂੰ ਅੱਜ ਕੀ ਖਿਲਾਉਂਗੇ ਤੁਸੀਂ?
ਜੋ ਮੇਰਾ ਭਰਾ ਕਵੇ ਖਵਾਉਂਦੇ।
ਨਹੀਂ, ਮੈਨੂੰ ਦਿਖਾਓ ਪਹਿਲਾਂ ਤਾਂ ਤੁਹਾਡੇ ਕੋਲ ਕੀ ਕੀ ਹੁੰਦਾ ਆ।
ਲੋ ਰੈਪ ਚੱਕੇ ਪੁੱਤ।
ਤੇ ਆਹ ਤਾਂ ਤੁਹਾਡੇ ਇੱਕ ਤਾਂ ਹੈਗੇ ਆ ਸੌਸ, ਇਹ ਤੁਸੀਂ ਸੌਸ ਆਪ ਬਣਾਉਂਦੇ ਬਾਈ?
ਹਾਂਜੀ, ਆਪ ਰੈਡੀ ਕਰੀ ਦੀ ਜੀ।
ਅੱਛਾ
ਕੋਈ ਮੈਂ ਰੈਡੀਮੇਡ ਨਹੀਂ ਕੋਈ, ਸਾਰੀ ਆਪ ਯੂਜ਼ ਕਰੀ ਬਣਾਈ ਦੀ ਸੀ।
ਅੱਛਾ, ਸਾਰੀ ਤੁਸੀਂ ਜੇ ਪੀਜ਼ਾ ਸੌਸ ਹੀ ਆਪ ਬਣਾਉਂਦੇ ਹੋ?
ਹਾਂਜੀ, ਪੀਜ਼ਾ ਸੌਸ ਵੀ, ਦੂਜੀ ਵੀ ਜਿਹੜੀ ਰੈਪ ਤੇ ਉਹ 'ਚ ਪੈਂਦੀ, ਸੈਂਡਵਿਚ 'ਚ, ਬਰਗਰ 'ਚ ਆਪ ਤਿਆਰ ਕਰੀ ਦੀ।
ਅੱਛਾ, ਸਾਰੀਆਂ ਤੁਸੀਂ ਆਪ ਤਿਆਰ ਕਰਦੇ ਹੋ।
ਹਾਂਜੀ।
ਓਕੇ, ਤੇ ਅੱਛਾ ਕਿੰਨੀ ਦੇਰ ਹੋ ਗਈ ਤੁਹਾਨੂੰ ਬਾਈ ਕੰਮ ਕਰਦੇ ਨੂੰ?
ਇਹ ਆਪਾਂ 2017 'ਚ ਖੋਲ੍ਹੀ ਸੀ। ਸਭ ਨਾਲੋਂ ਪੁਰਾਣੀ ਸ਼ੋਪ ਆਪਣੀ ਹੈ ਜੀ ਪੀਜ਼ੇ ਦੀ ਨੂਰਮਹਿਲ 'ਚ।
ਪੀਜ਼ੇ ਦੀ ਨੂਰਮਹਿਲ ਦੀ ਸਭ ਤੋਂ ਪੁਰਾਣੀ ਸ਼ਾਪ ਤੁਹਾਡੀ?
ਆਪਣੀ ਹੈ ਜੀ, ਹਾਂਜੀ।
ਕਿਆ ਪਤਾ। ਅੱਛਾ, ਮਤਲਬ ਤੁਹਾਡੇ ਤੋਂ ਪਹਿਲਾਂ ਕੋਈ ਪੀਜ਼ਾ ਬਣਾਉਂਦੇ ਨਹੀਂ ਸੀ?
ਨਹੀਂ, ਇੱਕ ਸੀਗੀ ਸ਼ੋਪ ਜਿੱਦਾਂ ਜਦੋਂ ਆਪਾਂ ਆਏ ਉਹ ਫਿਰ ਬੰਦ ਕਰਕੇ ਚੱਲ ਗਏ, ਤੇ ਫਿਰ ਉਸ ਤੋਂ ਬਾਅਦ ਆਪਾਂ ਹੀ ਆ ਜੀ ਨੂਰਮਹਿਲ 'ਚ।
ਅੱਛਾ ਅੱਛਾ, ਉਹ ਕਿਹੜੀ ਸ਼ਾਪ ਸੀਗੀ?
ਇੱਥੇ ਵੰਡਰਫੁਲ ਪੀਜ਼ਾ ਵਾਲੇ ਸੀਗੇ।
ਅੱਛਾ, ਪਹਿਲਾਂ ਵੰਡਰਫੁਲ ਪੀਜ਼ਾ ਵਾਲੇ, ਉਹ ਪੀਜ਼ਾ ਬਹੁਤ ਵਧੀਆ ਹੁੰਦਾ ਸੀ ਉਹਨਾਂ ਦਾ, ਸਰਦਾਰ ਜੀ ਹੁੰਦੇ ਸੀ।
ਹਾਂਜੀ, ਸਰਦਾਰ ਜੀ।
ਅੱਛਾ, ਉਹ ਸੀ ਤੇ ਉਸ ਤੋਂ ਬਾਅਦ ਤੁਹਾਡੀ ਸ਼ਾਪ ਆਈ।
ਫਿਰ ਆਪਣੀ ਸ਼ੋਪ ਆਈ।
ਮਤਲਬ ਨੂਰਮਹਿਲ ਦੇ ਵਾਸੀਆਂ ਦੀ ਪਹਿਲੀ ਸ਼ਾਪ ਤੁਹਾਡੀ ਹੈ।
ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਸੋ
ਪਹਿਲਾਂ ਆਪਾਂ ਰੇਹੜੀ ਤੋਂ ਸਟਾਰਟ ਕੀਤਾ ਸੀ ਕੰਮ ਇਹ।
ਰੇਹੜੀ ਤੋਂ?
ਹਾਂਜੀ, ਰੇਹੜੀ ਤੇ ਬਿਲਕੁਲ ਸਾਹਮਣੇ ਆਪਾਂ ਰੇਹੜੀ ਲਾਈ ਸੀਗੀ।
ਅੱਛਾ
ਰੇਹੜੀ ਤੋਂ ਸਟਾਰਟ ਕੀਤਾ, ਫਿਰ ਮਾਲਕ ਦੀ ਕਿਰਪਾ ਦੇ ਨਾਲ ਅੱਗੇ ਫਿਰ ਰੈਪ ਚੱਕੋ ਤੈਨੂੰ ਪਤਾ।
ਅੱਛਾ, ਕਿਆ ਬਾਤ ਹੈ। ਅੱਛਾ, ਤੇ ਹੁਣ ਸਾਨੂੰ ਕੀ ਕੀ ਖਿਲਾਉਂਗੇ ਬਾਈ?
ਹਾਂਜੀ, ਤੁਹਾਨੂੰ ਰੈਪ ਪਹਿਲਾਂ ਖਵਾਉਂਦੇ ਭਰਾ ਨੂੰ, ਫਿਰ ਪੀਜ਼ਾ ਕੋ ਪੀਜ਼ਾ ਖਵਾਉਂਦੇ।
ਅੱਛਾ ਠੀਕ ਹੈ।
ਹਾਂਜੀ।
ਤੇ ਰੈਪ ਕਿਵੇਂ ਦਾ ਹੁੰਦਾ ਵੀ, ਰੈਡੀਮੇਡ ਹੁੰਦਾ ਜਾਂ ਕਿਵੇਂ ਹੁੰਦਾ ਬਾਈ ਇਹ?
ਇਹ ਜਿੱਦਾਂ ਹੁੰਦਾ ਫਰੋਜ਼ਨ ਹੀ ਆ, ਤੇ ਬਾਕੀ ਟਿੱਕੀ ਵਗੈਰਾ ਆਪ ਤਿਆਰ ਕਰੀ ਦੀ ਆ, ਜੋ ਸੌਸ ਵਗੈਰਾ 'ਚ ਪੈਣੀ ਆਪ ਤਿਆਰ ਕਰੀ ਦੀ ਉਹ।
ਅੱਛਾ, ਓਕੇ।
ਹਾਂਜੀ।
ਤੇ ਟਿੱਕੀ ਟੁੱਕੀ ਸਾਰੀ ਆਪ ਤਿਆਰ ਕਰਦੇ ਹੋ?
ਹਾਂਜੀ।
ਤੇ ਬਾਕੀ ਸਿਰਫ ਜਿਹੜਾ ਤੁਹਾਡੇ ਕੋਲ ਰੈਪ ਜਿਹੜਾ ਮਾਰਕੀਟ ਲਈ ਆਉਂਦਾ ਹੈ, ਸਾਰਿਆਂ ਕੋਲ ਇਹੀ ਆਉਂਦਾ ਨਾ?
ਹਾਂਜੀ, ਇਹੀ ਹੁੰਦਾ ਜੀ ਨਾਰਮਲ।
ਅੱਛਾ, ਓਕੇ। ਤੇ ਹੋਰ ਸਾਨੂੰ ਇਸ ਤੋਂ ਇਲਾਵਾ ਹੋਰ ਤੁਹਾਡੇ ਇੱਕ ਪਹਿਲਾਂ ਤਾਂ ਹੋ ਗਿਆ ਪੀਜ਼ਾ, ਦੂਜਾ ਹੋ ਗਿਆ ਤੁਹਾਡਾ ਬਰਗਰ ਹੌਟ ਸੈਲਿੰਗ, ਤੀਜਾ ਹੋ ਗਿਆ ਤੁਹਾਡਾ ਰੈਪ, ਤੁਹਾਡਾ ਸੈਂਡਵਿਚ।
ਹਾਂਜੀ, ਸੈਂਡਵਿਚ। ਸੈਂਡਵਿਚ ਹੋ ਗਿਆ। ਹਾਂਜੀ।
ਹਾਂ ਬਿਲਕੁਲ, ਤੁਹਾਡੇ ਸੈਂਡਵਿਚ ਵੀ ਬਹੁਤ ਬਾਈ ਸੜ ਤਾਂ ਨਹੀਂ ਗਿਆ?
ਨਹੀਂ ਨਹੀਂ, ਇੱਦਾਂ ਕਿੱਦਾਂ ਸੜਨ ਦਿੰਦੇ ਜੀ, ਤਜਰਬਾ ਇੰਨੇ ਚਿਰ ਦਾ।
ਅੱਛਾ, ਕਿਆ ਬਾਤ ਹੈ। ਲਗਭਗ 17 ਤੇ 3 20 ਤੇ 5 24 7-8 ਸਾਲ ਦਾ ਐਕਸਪੀਰੀਅੰਸ ਆ ਤੁਹਾਨੂੰ ਇਹ।
ਹਾਂਜੀ।
ਤੇ ਲਓ ਜੀ, ਆਪਾਂ ਨੂੰ ਬਾਈ ਲੱਗਾ ਰੈਪ ਲਾਉਣ।
ਦੇਖਦੇ ਆ ਬਾਈ ਦਾ ਅੱਜ ਰੈਪ। ਬੜੀ ਤਾਰੀਫਾਂ ਸੁਣੀ ਦੀਆਂ ਬਾਈ ਦੀਆਂ ਨੂਰਮਹਿਲ ਦੇ ਵਿੱਚ, ਕਹਿੰਦੇ ਬਾਈ ਵਰਗਾ ਪੀਜ਼ਾ ਨਹੀਂ ਬਣਾਉਂਦਾ ਕੋਈ ਵੀ। ਪੱਕੀ ਗੱਲ ਆ ਬਾਈ?
ਜਦੋਂ ਤੁਸੀਂ ਖਾਓਗੇ ਫਿਰ ਪਤਾ ਲੱਗੂਗਾ ਜੀ।
ਨਹੀਂ, ਇਹ ਗੱਲ ਤਾਂ ਪੱਕੀ ਆ ਵੀ ਜਿਹੜੇ ਨੂਰਮਹਿਲ 'ਚ ਪੀਜ਼ਾ ਬਣਾਉਣ ਵਾਲੇ ਸਾਰੇ ਨਿਕੰਮੇ ਨੇ। ਇਹ ਪੀਜ਼ੇ ਟੇਸਟ ਕਰ ਚੁੱਕੇ ਆ ਨੂਰਮਹਿਲ ਦੇ ਵਿੱਚ।
ਹਾਂਜੀ,
ਚਾਹੇ ਵੱਡੇ ਵੱਡੇ ਆਪਣੇ ਨੂੰ ਮਹਾਰਥੀ ਕਹਿਣ ਵਾਲੇ ਪੀਜ਼ੇ ਵਾਲੀ ਸ਼ਾਪਾਂ ਨੇ, ਉਹ ਵੀ ਨਿਕੰਮੀਆਂ ਨੇ।
ਬਾਕੀ ਜਦੋਂ ਤੁਸੀਂ ਖਾਓਗੇ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ।
ਕਿਆ ਬਾਤ ਹੈ। ਚਲੋ ਫਿਰ ਹੁਣ
ਦੁਕਾਨਦਾਰ ਤਾਂ ਕਹਿੰਦੇ ਹੁੰਦਾ ਮੇਰੀ ਚੀਜ਼ ਵਧੀਆ ਵਾ, ਪਰ ਜਦੋਂ ਤੁਸੀਂ ਖਾਓਗੇ ਫਿਰ ਪਤਾ ਲੱਗਣਾ।
ਓਕੇ ਬਈ, ਇਹ ਕੀ ਹੈਗੀ? ਕਰੀਮ ਕੀ ਹੈ ਇਹ?
ਇਹ ਚੀਜ਼ ਫਸਟ ਹੁੰਦੀ ਹੈ ਜੀ।
ਚੀਜ਼ ਬਸ ਪਲੀਜ਼, ਉਹ ਜਿਹੜੀ ਚੀਜ਼ ਲਿਕੁਇਡ ਚੀਜ਼ ਇਹਨੂੰ ਕਹਿੰਦੇ ਆ।
ਹਾਂਜੀ, ਲਿਕੁਇਡ ਚੀਜ਼।
ਭਾਈ ਅਸੀਂ ਥੋੜਾ ਸਪਾਈਸੀ ਖਾਵਾਂਗੇ।
ਹਾਂਜੀ, ਸਪਾਈਸੀ ਕਰ ਦੇ ਥੋੜਾ ਜੀ,
ਵੀ ਕਿੰਨੇ ਟਾਈਮ ਦੇ ਵਿੱਚ ਇਹ ਜਿਹੜਾ ਤੁਸੀਂ ਰੈਪ ਤਿਆਰ ਕਰ ਦਿੰਦੇ ਹੋ?
ਬਸ 3 ਕੁ ਮਿੰਟ ਜੀ ਸਰ, 2 ਤੋਂ 3 ਮਿੰਟ।
2 ਤੋਂ 3 ਮਿੰਟ ਦੇ ਵਿੱਚ ਰੈਡੀ ਕਰ ਦਿੰਦੇ ਸਾਰਾ ਕੁਝ।
ਹਾਂਜੀ,
ਓਕੇ, ਕੀ ਬਾਤ ਹੈ।
ਪੀਜ਼ਾ ਵੀ 7-8 ਮਿੰਟ 'ਚ ਰੈਡੀ ਕਰ ਦਈਦਾ।
ਅੱਛਾ, ਚੱਲ ਬਾਈ, ਤਾਰੀਫਾਂ ਤੇਰੀਆਂ ਬਹੁਤ ਸੁਣੀਆਂ ਨੇ, ਅੱਜ ਵਾਕਿਆ ਦੇਖਦੇ ਆ ਵੀ ਵਾਕਈ ਵੀ ਬਾਈ ਦਾ ਵੀ ਕਿਵੇਂ ਦਾ, ਕਿਉਂਕਿ ਇੱਕ ਵਾਰੀ ਬਾਈ ਦੀ ਮੈਂ ਨਾ ਸੈਂਡਵਿਚ ਖਾਧਾ ਸੀ ਤੇ ਬਸ ਮੌਕਾ ਅੱਜ ਮਿਲਿਆ।
ਹਾਂਜੀ।
ਤੇ ਹਾਂਜੀ, ਹੋ ਗਿਆ ਬਈ ਰੈਡੀ?
ਹਾਂਜੀ, ਰੈਡੀ ਹੈ ਜੀ।
ਕੀ ਬਾਤ ਹੈ। ਤੇ ਬਾਈ ਪਤਾ ਲੱਗਾ ਵੀ ਜ਼ਿੰਦਗੀ 'ਚ ਸਟਰਗਲ ਬੜੀ ਕਹਿੰਦੇ ਕੀਤੀ ਤੁਸੀਂ, ਥੋੜਾ ਦੱਸੋ ਬਈ ਕੀ ਕੀ ਸਟਰਗਲ ਵਾਲੇ ਟਾਈਮ ਸੀਗੇ ਉਹ?
ਹਾਂਜੀ ਭਾਜੀ। ਤੇ ਮੈਂ ਸਰ ਪੰਜਵੀਂ ਚੋਂ ਹਟ ਗਿਆ ਸੀਗਾ ਜਦੋਂ ਮੈਂ ਦਿਹਾੜੀਆਂ ਕੀਤੀਆਂ।
ਅੱਛਾ,
5 ਰੁਪਏ ਦਿਹਾੜੀ ਤੇ ਵੀ ਮੈਂ ਕੰਮ ਕੀਤਾ ਹੋਇਆ ਜੀ।
ਨਹੀਂ ਹਟਣ ਦਾ ਦਿਹਾੜੀ ਕਰਨ ਦਾ ਕੀ ਕਾਰਨ ਸੀ? ਘਰ ਦੇ ਵਿੱਚ ਕੀ?
ਕਾਰਨ ਘਰ ਦੇ ਹਾਲਾਤ।
ਅੱਛਾ, ਘਰ ਦੇ ਵਿੱਚ ਕੌਣ ਸੀਗਾ ਉਸ ਟਾਈਮ, ਕਮਾਉਣ ਵਾਲੇ ਕੌਣ ਕੌਣ ਸੀਗੇ?
ਹਾਂਜੀ, ਉਦੋਂ ਕਮਾਉਣ ਵਾਲੇ ਮੰਮੀ ਪਾਪਾ ਹੀ ਸੀਗੇ।
ਅੱਛਾ
ਪਾਪਾ ਥੋੜ੍ਹੇ ਡਰਿੰਕ ਵਗੈਰਾ ਕਰਦੇ ਸੀ, ਉਹ ਆਪਣੇ ਜੋਗੇ ਕਰਦੇ ਸੀਗੇ।
ਅੱਛਾ,
ਮੰਮਾ ਨੇ ਲੋਕਾਂ ਘਰਾਂ 'ਚ ਕੰਮ ਕੀਤਾ ਤੇ ਇਸ ਕਰਕੇ ਫਿਰ
ਹੂੰ, ਓਕੇ। ਮਤਲਬ ਪੰਜਵੀਂ ਤੋਂ ਬਾਅਦ ਵਿੱਚ ਫਿਰ ਰੁਝਾਨ ਕਿਹੜੇ ਵਾਲੇ ਪਾਸੇ ਗਿਆ ਫਿਰ?
ਮੈਂ ਇੱਥੇ ਕਰਿਆਨੇ ਸ਼ਾਪ ਆ, ਉੱਥੇ ਕੰਮ ਕੀਤਾ 5 ਰੁਪਏ ਦਿਹਾੜੀ ਤੇ।
5 ਰੁਪਏ ਦਿਹਾੜੀ?
ਦਿਹਾੜੀ ਤੇ ਮੈਂ 2 ਰੁਪਏ ਦਾ,
ਕਿਹੜੇ ਕਿਹੜੇ ਟਾਈਮ 'ਚ?
ਅੱਜ ਤੋਂ ਲਾ ਲਓ 20 ਕੁ ਸਾਲ ਪਹਿਲੋਂ।
ਅੱਛਾ, ਅੱਜ ਤੋਂ 20 ਸਾਲ ਪਹਿਲਾਂ 5 ਰੁਪਏ ਦਿਹਾੜੀ।
ਪਹਿਲੋਂ। ਹਾਂਜੀ, ਮੈਂ 2 ਰੁਪਏ ਦਾ ਦੁੱਧ ਲੈ ਕੇ ਜਾਂਦਾ ਸੀ, 2 ਰੁਪਏ ਦੀ ਪੱਤੀ ਤੇ 1 ਰੁਪਏ ਦੀ ਖੰਡ, ਤਾਂ ਘਰੇ ਚਾਹ ਬਣਦੀ ਸੀ।
ਉਹ ਤੇਰੀ।
ਪਹਿਲੋਂ ਇਸ ਤੋਂ ਇੰਨੇ ਵਧੀਆ ਟਾਈਮ ਸੀਗੇ ਜਦੋਂ ਸਾਡੇ ਦਾਦਾ ਜੀ ਹੁੰਦੇ ਸੀ ਤੇ ਉਦੋਂ ਪਤਾ ਨਹੀਂ ਕਿਲੋਆਂ ਸਾਹਮਣੇ ਸੋਨਾ ਹੁੰਦਾ ਸੀ, ਉਹ ਵੀ ਟਾਈਮ ਸੀ।
ਹੂੰ, ਅੱਛਾ ਅੱਛਾ ਅੱਛਾ, ਉਹ ਸਮਾਂ ਵੀ ਦੇਖਿਆ, ਕਿਲੋ ਸੋਨੇ ਵੀ ਵਾਲੇ ਸਮਾਂ ਵੀ ਦੇਖਿਆ ਤੇ 2 ਰੁਪਏ ਦੀ ਦੁੱਧ ਲੈ ਕੇ ਜਾਣ ਵਾਲਾ ਉਹ ਵੀ ਸਮਾਂ ਦੇਖ ਲਿਆ।
ਹਾਂ, ਤੇ ਉਹ ਵੀ ਦੇਖਿਆ, ਆਪਣੇ ਹੱਥੀਂ ਦੇਖਿਆ ਜੀ, ਆਪ ਲੈ ਕੇ ਜਾਂਦੇ ਨੇ।
ਅੱਛਾ,
ਹਾਂਜੀ,
ਕੀ ਬਾਤ ਹੈ। ਅੱਛਾ, ਤੇ ਫਿਰ ਕਿਹੜੀ ਕਲਾਸ ਤੱਕ ਪੜ੍ਹੇ ਬਾਈ?
ਮੈਂ ਚਾਰ ਕਲਾਸਾਂ ਪੜ੍ਹਿਆ, ਪੰਜਵੀਂ ਫੇਲ ਆ ਜੀ ਆਪਾਂ।
ਅੱਛਾ, ਪੰਜਵੀਂ ਫੇਲ ਹੋ। ਕੀ ਬਾਤ ਹੈ ਬਾਈ, ਬੜਾ ਓਨੈਸਟ ਆ।
ਹਾਂਜੀ।
ਓਨੈਸਟਲੀ ਤਾਂ ਬਾਈ ਨੇ ਦੱਸਿਆ ਵੀ ਮੈਂ ਪੰਜਵੀਂ ਫੇਲ ਆ ਬਾਈ।
ਹਾਂਜੀ,
ਜਿਹਦਾ ਲੋਕ ਅੱਜ ਕੱਲ੍ਹ ਪੜ੍ਹਾਈ ਨੂੰ ਲੈ ਕੇ ਬੜਾ ਕੁਝ ਪਾ ਲੈਂਦੇ ਆ, ਯਾਰ ਨਹੀਂ ਮੈਂ ਤਾਂ ਆਹ ਪੜ੍ਹਿਆ ਨਾ।
ਨਹੀਂ ਜੋ ਰਿਐਲਿਟੀ ਆ ਤੇ ਉਹੀ ਆਪਾਂ ਸਰ ਦੱਸਾਂਗੇ, ਝੂਠ ਬੋਲਣ ਦੀ ਆਪਾਂ ਨੂੰ ਆਦਤ ਨਹੀਂ।
ਓਕੇ, ਤੇ ਬਾਈ
ਇਹਦੇ ਵਿੱਚ ਵੀ ਜਿਹੜਾ ਮੇਰਾ ਕੰਮ ਖੋਲ੍ਹਣ 'ਚ ਵੀ ਦੋ ਜਣਿਆਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ।
ਅੱਛਾ।
ਤੇ ਉਹਨਾਂ ਨੇ ਜਿੱਦਾਂ ਮੈਨੂੰ ਦੱਸਿਆ ਇਹ ਕੰਮ ਖੋਲ੍ਹਣ ਬਾਰੇ, ਇੱਕ ਭਾਜੀ ਹੋਣੀ ਸੀ, ਉਹਨਾਂ ਨੇ ਨਾਲ ਮੇਰੇ ਜਾ ਜਾ ਲੋਕਾਂ ਦੁਕਾਨਾਂ ਕੰਮ।
ਹਾਂ, ਨਹੀਂ ਨਾਂ ਦੱਸ ਦਿਓ ਬਾਈ ਹੁਣਾਂ ਦੇ।
ਇੱਕ ਹੈਗਾ ਜੀ ਡਿੰਪਲ ਭਾਜੀ, ਛਾਬੜਾ ਸ਼ੂ ਲੈਣ ਵਾਲੇ, ਉਹਨਾਂ ਨੇ ਮੇਰੇ ਬਹੁਤ ਹੈਲਪ ਕੀਤੀ ਦਿਲੋਂ।
ਅੱਛਾ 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 ਅੱਛਾ,
ਹਰ ਟਾਈਮ ਜਿੱਦਾਂ ਹੁਣ ਵੀ ਆਪਾਂ ਕਹੀਏ ਆਪਣੇ ਨਾਲ ਖੜੇ ਆ।
ਕੀ ਬਾਤ ਹੈ।
ਇੱਕ ਸਾਹਿਲ ਗੁਲਾਟੀ ਆ, ਉਹਨੇ ਉਹ ਕੋ ਮੈਂ ਵੀ ਕੰਮ ਕਰਦਾ ਰਿਹਾ ਸਾਹਿਲ ਗੁਲਾਟੀ ਕੋ।
ਅੱਛਾ,
ਉਹਨੇ ਮੈਨੂੰ ਕਹਿਣਾ, ਸਨੀ ਭਾਜੀ ਆਪਾਂ ਪੀਜ਼ਾ ਖੋਲ੍ਹਣਾ।
ਹੂੰ ਹੂੰ ਹੂੰ
ਉਹਨੇ ਮੇਰੀ ਸਲਾਹ ਦੇਣ ਵਾਲਾ ਉਹ ਬੰਦਾ, ਉਹ ਮੇਰੀ ਜ਼ਿੰਦਗੀ ਦਾ ਜਿੱਦਾਂ ਕਹਿ ਲਓ ਕਾਮਯਾਬੀ ਲਈ ਲਿਆਉਣ ਵਾਲਾ ਮੁੰਡਾ ਉਹ ਆ।
ਅੱਛਾ, ਤੇ ਅੱਜ ਮਿਹਨਤ ਕਰਨ ਵਾਲਾ ਤੇਰਾ, ਮੈਂ ਉਹ ਜੇ ਬੰਦੇ ਨੇ ਸਪੋਰਟ ਕੀਤੀ ਸੀ ਤੇ ਤੂੰ ਉਹ ਚੀਜ਼ ਦਾ
ਹਾਂਜੀ, ਤੇ ਆਪਾਂ ਅੱਜ ਵੀ ਉਹਲੇ ਦਿਲੋਂ ਆ ਰਿਸਪੈਕਟ, ਦਿਲੋਂ ਉਹਨੂੰ ਇੱਜ਼ਤ ਕਰਦੇ ਦੋਨਾਂ ਭਰਾਵਾਂ ਨੂੰ।
ਦਿਲੋਂ ਆ। ਬਾਈ ਦੇ ਅੱਖਾਂ 'ਚ ਹੰਝੂ ਆ ਗਿਆ ਇਸ ਚੀਜ਼ ਨੂੰ ਗੱਲ ਕਰਦੇ। ਇਹ ਹੁੰਦੀ ਆ ਬਾਈ ਓਨੈਸਟਲੀ ਜਿਹੜਾ ਤੁਸੀਂ ਕਿਸੇ ਦੇ ਨਾਲ ਖੜਦੇ ਹੋ, ਤੇ ਅੱਜ ਬਾਈ ਦੇ ਨਾਲ ਜੇ ਉਧਰ ਦੋ ਭਰਾ ਖੜੇ ਸੀ ਤੇ ਅੱਜ ਬਾਈ ਸਟੈਂਡ ਤੇ ਹੋ ਗਿਆ।
ਹਾਂਜੀ
ਅੱਛਾ, ਬਾਈ ਦੀ ਇੱਕ ਸਭ ਤੋਂ ਖਾਸ ਗੱਲ ਲੱਗੀ ਹੈ ਵੀ ਬਾਈ ਦੇ ਕੋਲ 4-5 ਬੰਦੇ ਕੰਮ ਕਰਦੇ ਬਾਈ, ਇੱਕ ਟਾਈਮ ਇਕੱਲਾ ਹੀ ਸੀ, ਤੇ ਉਹ ਪੰਜਾਂ ਦੇ ਵਿੱਚੋਂ ਕਿੰਨੇ ਬੰਦੇ ਸੈਲਰੀ ਤੇ ਨੇ?
ਹਾਂਜੀ, ਚਾਰ ਮੁੰਡੇ ਜੀ। ਹਾਂਜੀ, ਇਕੱਲੇ ਹੀ। ਇਹ ਤਿੰਨ ਮੁੰਡੇ ਸੈਲਰੀ ਤੇ, ਦੋ ਮੁੰਡੇ ਉੱਦਾਂ ਕੰਮ ਸਿੱਖਣ ਆਉਂਦੇ।
ਦੋ ਮੁੰਡੇ ਕੰਮ ਸਿੱਖਦੇ, ਤਿੰਨ ਸੈਲਰੀ ਤੇ ਆ।
ਹਾਂਜੀ,
ਤੇ ਜਿਹੜਾ ਸੈਲਰੀ ਵਾਲਾ ਉਹ ਮੁੰਡੇ ਸਾਰੇ ਪੰਜਾਬੀ ਨੇ।
ਪੰਜਾਬੀ, ਸਾਰੇ ਪੰਜਾਬੀ ਹੈ ਜੀ ਮੇਰੇ ਕੋਲ।
ਕਿਆ ਬਾਤ ਹੈ। ਇਹ ਦੇਖ ਲਓ, ਸਭ ਤੋਂ ਵੱਡੀ ਗੱਲ ਆ, ਨਹੀਂ ਤਾਂ ਅੱਜ ਕੱਲ੍ਹ ਲੋਕ ਘੱਟ ਪੈਸੇ ਦੇ ਕੇ ਕੋਈ ਪ੍ਰਵਾਸੀ ਬੰਦੇ ਵੀ ਰੱਖ ਸਕਦੇ ਆ, ਪਰ ਮੇਨ ਚੀਜ਼ ਬਾਈ ਨੇ ਪੰਜਾਬੀਆਂ ਬੰਦਿਆਂ ਨੂੰ ਤਰਜੀਹ ਦਿੱਤੀ ਵੀ ਜੇ ਉਹ ਅੱਜ ਦੋ ਤਿੰਨ ਬੰਦੇ ਰੱਖਣ ਲਈ ਅਫੋਰਡ ਹੋਇਆ ਤਾਂ ਬੰਦੇ ਨੇ ਉਹ ਪੰਜਾਬੀ ਬੰਦਿਆਂ ਨੂੰ ਅਹਿਮੀਅਤ ਦਿੱਤੀ ਇਹਦੇ ਕੰਮ ਲਈ। ਕਿਆ ਬਾਤ ਹੈ ਬਾਈ ਜੀ।
ਹਾਂਜੀ
ਤੇ ਬਾਈ ਜਦੋਂ ਇਸ ਫੀਲਡ ਦੇ ਵਿੱਚ ਜਦੋਂ ਤੁਸੀਂ ਅੱਗੇ ਆਏ ਹੋ, ਇਸ ਲਾਈਨ ਦੇ ਵਿੱਚ ਕਿਵੇਂ ਸਟਰਗਲ ਰਹੀ ਫਿਰ?
ਹਾਂਜੀ, ਸਟਰਗਲ ਬਾਬੇ ਦੀ ਕਿਰਪਾ, ਸਟਰਗਲ ਇੱਕ ਦਿਨ ਵੀ ਨਹੀਂ ਰਹੀ ਜੀ।
ਇੱਕ ਦਿਨ ਵੀ ਨਹੀਂ, ਬਸ ਜਦੋਂ ਤੋਂ ਇਹ ਖੋਲਤੀ ਦੁਕਾਨ ਉਧਰ ਬੱਲੇ ਬੱਲੇ ਸੀ।
ਨਹੀਂ ਜੀ। ਹਾਂਜੀ, ਪਹਿਲਾਂ ਮੈਂ ਸਾਹਮਣੇ ਸ਼ਾਪ ਦੇ ਸਾਹਮਣੇ ਰੇਹੜੀ ਲਾਈ, ਪਹਿਲੇ ਦਿਨ ਤੋਂ ਬਾਬੇ ਦੀ ਭੋਲੇਨਾਥ ਦੀ ਕਿਰਪਾ ਦੇ ਨਾਲ ਕੰਮ ਇੱਦਾਂ ਹੀ ਚੱਲਦਾ ਰਿਹਾ।
ਅੱਛਾ ਅੱਛਾ, ਪਹਿਲੇ ਦਿਨ ਕਿੰਨੀ ਸੇਲ ਸੀ, ਯਾਦ ਆ ਕੁਛ?
ਹੁਣ 7-8 ਹਜ਼ਾਰ ਰੁਪਇਆ।
ਅੱਛਾ, ਪਹਿਲੇ ਦਿਨ ਮਤਲਬ 2 ਰੁਪਏ ਦਿਹਾੜੀ ਕਰਨ ਵਾਲਾ, 5 ਰੁਪਏ ਦਿਹਾੜੀ ਕਰਨ ਵਾਲਾ ਬੰਦਾ ਇੱਕ ਦਿਨ 'ਚ 8000 ਕਮਾ ਗਿਆ।
ਹਾਂਜੀ, ਪਹਿਲੇ ਦਿਨ ਹੀ। ਹਾਂ ਹਾਂਜੀ, 8 ਕਮਾਈ ਨੇ, 8 ਸੇਲ ਉਹ।
ਸੇਲ ਸੀ, ਮਤਲਬ ਉਹਦੇ ਵਿੱਚ 2-3 ਹਜ਼ਾਰ ਤੱਕ ਕਮਾਈ ਹੋਊਗੀ।
ਹਾਂਜੀ, ਸੇਲ ਸੀ, ਕਮਾਈ ਹੋਈ ਹੋਊਗੀ।
ਅੱਛਾ, ਤੇ ਉਹ ਪਹਿਲੇ ਦਿਨ ਦੀ ਫੀਲਿੰਗ ਕਿੱਦਾਂ ਦੀ ਸੀ ਬਾਈ ਉਹ?
ਮੈਂ ਦੱਸ ਨਹੀਂ ਸਕਦਾ ਜੀ ਉਹ।
ਅੱਛਾ,
ਜਦੋਂ ਮੈਂ ਸ਼ੋਪ ਖੋਲੀ ਵੀ ਹੈ ਨਾ ਸੀਗੀ, ਤੇ ਮੇਰੇ ਕੋਲ ਜਿੰਨੀ ਕੁ ਘਰੇ ਪੈਸੇ ਜੋੜੇ ਹੋਏ ਸੀਗੇ, ਬਸ ਉਹੀ ਸੀਗੇ ਕੋਲ।
ਹੂੰ ਹੂੰ ਹੂੰ
ਤੇ ਕਹਿ ਲਓ ਜਦੋਂ ਪਲੇਟਾਂ ਲਿਆਉਣ ਨੂੰ ਵੀ ਮੇਰੇ ਕੋਲ ਪੈਸੇ ਖਤਮ ਨਹੀਂ ਸੀਗੇ।
ਅੱਛਾ,
ਪਲੇਟਾਂ ਵੀ ਇੱਕ ਆਪਣੇ ਚਾਚਾ ਜੀ ਆ, ਉਹਨਾਂ ਸ਼ੋਪ ਤੋਂ ਲੈ ਕੇ, ਉਹ ਕਹਿੰਦੇ ਪੁੱਤ ਜੋ ਚਾਹੀਦਾ ਉਹ ਲੈ ਜਾ।
ਹੂੰ, ਲੈ ਜਾ, ਕੀ ਬਾਤ ਹੈ।
ਹਾਂਜੀ,
ਅੱਛਾ, ਤੇ ਉਹ ਦਿਨ ਜਿੱਦਣ ਪਹਿਲੇ ਦਿਨ 8000 ਰੁਪਇਆ ਕਮਾਇਆ, ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਤੂੰ ਵੀ ਅੱਜ ਮੈਂ ਇੰਨੀ ਸੈਲਰੀ ਮੇਰੀ ਸੇਲ ਹੋਈ ਹੈ?
ਨਹੀਂ ਮੈਂ ਜਾਂਦੇ ਫਿਰ ਮੰਮੀ ਨੂੰ ਫੜਾਏ ਪਹਿਲਾਂ ਪੈਸੇ। ਮੈਂ ਮੰਮੀ ਆਪਾਂ ਪੈਸੇ ਆ ਕੰਮ 'ਚ ਪੈ ਬੱਟੇ।
ਅੱਛਾ,
ਮੰਮੀ ਦਾ ਮੇਰੀ ਯੋਗਦਾਨ ਬਹੁਤ ਆ ਇੱਥੇ ਤੱਕ ਲਿਆਉਣ ਨੂੰ, ਪਾਪਾ ਦਾ।
ਹੂੰ, ਅੱਛਾ, ਤੇ ਮੰਮੀ ਨੇ ਉਦੋਂ ਕੀ ਕਹਿਣਾ ਸੀ ਜਦੋਂ ਮੰਮੀ ਨੇ 8000 ਰੁਪਇਆ ਪੇਮੈਂਟ ਫੜੀ ਸੀਗੀ, ਉਹਦੇ ਕੀ ਮਨ ਦੇ ਵਿੱਚ ਉਸ ਟਾਈਮ ਗੱਲ ਸੀ?
ਮੰਮੀ ਦੇ ਚਾਅ ਪਤਾ ਨਹੀਂ ਕੀ ਸੀ।
ਕਿਉਂਕਿ 2-2 ਰੁਪਏ ਦਾ ਦੁੱਧ ਲੈ ਕੇ ਜਾਂਦੇ ਸੀ ਤੁਸੀਂ ਘਰ, ਤੇ ਜਦੋਂ 8000 ਰੁਪਇਆ ਇਕੱਠਾ ਹੱਥ 'ਚ ਜਾਣਾ ਇੱਕ ਦਿਨ, ਉਹ ਵੀ ਇੱਕ ਦਿਨ ਦੀ ਸੇਲ, ਹਨਾ?
ਹਾਂਜੀ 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 ਸਰ।
ਤੇ ਕੀ ਕਿਹਾ ਸੀ ਵੀ ਬੇਬੇ ਹੁਣ ਟੈਨਸ਼ਨ ਨਾ ਲੈ, ਵੀ ਹੁਣ ਅੱਗੇ ਕੰਟੀਨਿਊ ਕੰਮ ਚੱਲਣਾ?
ਹਾਂਜੀ, ਬਾਬੇ ਦੀ ਕਿਰਪਾ ਨਾਲ ਚੱਲਿਆ ਵੀ ਇੱਦਾਂ ਹੀ।
ਵਾਹ ਜੀ ਵਾਹ।
ਮਾਂ ਸਾਡੀ ਨੇ ਸਾਡਾ ਹੁਣ ਚਲੋ ਡੈਥ ਹੋ ਗਈ ਮੰਮੀ ਪਾਪਾ ਦੋਨਾਂ ਦੀ, ਤੇ ਮੇਰੇ ਨਾਲ ਪੂਰਾ ਸਾਥ ਦਿੱਤਾ।
ਅੱਛਾ,
ਮੇਰੇ ਕੋਲ ਨਹੀਂ ਵੀ ਮੁੰਡੇ ਸੀਗੇ, ਮੇਰੇ ਨਾਲ ਟੇਬਲ ਸਾਫ਼ ਕਰਦੇ ਰਹੇ, ਨਾਲ ਕਸਟਮਰ ਨੂੰ ਵੀ ਸਮਾਨ ਫੜਾਉਂਦੇ ਰਹੇ।
ਕੀ ਬਾਤ ਹੈ।
ਵਾਹ ਜੀ ਵਾਹ। ਫਿਰ ਮਾਂ ਮਾਂ ਹੁੰਦੀ ਆ ਬਈ, ਚਾਹੇ ਜਿਵੇਂ ਮਰਜ਼ੀ ਆ। ਉਸ ਮਾੜੇ ਸਮੇਂ ਦੇ ਵਿੱਚ ਵੀ ਤੁਹਾਡੇ ਨਾਲ ਸੀ ਤੇ ਚੰਗੇ ਸਮੇਂ ਵਿੱਚ ਵੀ ਤੁਹਾਡੇ ਨਾਲ, ਹਨਾ?
ਹਾਂਜੀ, ਚੰਗੇ ਨਾਲ ਸੀ। ਇੱਥੇ ਨਾ ਮੁੰਡੇ ਛੁੱਟੀ ਕਰ ਜਾਣੀ, ਉਹਨੇ ਕਹਿਣਾ ਮੈਂ ਪੁੱਤ ਬੈਠੀ ਦੁਕਾਨੇ, ਸਮਾਨ ਵੀ ਮੰਮੀ ਕੱਢਦੀ ਰਹੀ ਮੇਰੀ।
ਅੱਛਾ,
ਹਾਂ, ਮੈਂ ਤਾਂ ਆਰਾਮ ਨਾਲ ਸੌ ਘੰਟਾ ਰੈਸਟ ਵੀ ਕਰ ਲੈਣੀ, ਮੰਮੀ ਨੇ ਨਹੀਂ।
ਕੀ ਬਾਤ ਹੈ।
ਹਾਂ, ਆਹ ਤੁਹਾਡਾ ਪੀਜ਼ਾ ਹੁਣ ਲੱਗ ਰਿਹਾ ਪਨੀਰ ਬਟਰ ਮਸਾਲਾ, ਤੇ ਨਾਲ ਦੇ ਨਾਲ ਗੱਲਾਂ ਵੀ ਚੱਲਦੀਆਂ ਰਹਿਣਗੀਆਂ।
ਓਕੇ, ਬਿਲਕੁਲ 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 ਭਾਜੀ।
ਤੇ ਇਹ ਪੀਜ਼ਾ ਤੁਹਾਨੂੰ ਮੈਂ ਗਰੰਟੀ ਦੇ ਰਿਹਾ ਕਿਤੋਂ ਨਹੀਂ ਮਿਲੂਗਾ।
ਅੱਛਾ, ਤੇ ਵਾਕਈ ਬਾਈ ਜਿਹੜਾ ਤੇਰੇ ਵਾਲਾ ਪੀਜ਼ਾ ਵਾਕਈ ਨਹੀਂ ਕਿਤੋਂ ਮਿਲਣਾ, ਕਿਉਂਕਿ ਇਸ ਪੀਜ਼ੇ ਦੇ ਵਿੱਚ ਪਤਾ ਵੀ ਇੰਨੀ ਸਟਰਗਲ ਛੁਪੀ ਹੋਈ ਹੈ ਨਾ ਬਾਈ, ਇੰਨੀ ਮਿਹਨਤ ਲੱਗੀ ਹੋਈ ਹੈ, ਤੇ ਆਬਵੀਅਸਲੀ ਜਿੱਥੇ ਮਿਹਨਤ ਨਾਲ ਚੀਜ਼ ਬਣੀ ਹੋਵੇ ਨਾ, ਉਹ ਟੇਸਟੀ ਲੱਗਦੀ ਬਾਈ।
ਹਾਂਜੀ, ਇੱਕ ਨਾ ਆਪਾਂ ਕੰਜੂਸੀ ਨਾਲ ਕੋਈ ਚੀਜ਼ ਨਹੀਂ ਵਰਤਦੇ।
ਹੂੰ
ਕੰਪਨੀ ਦਾ ਪ੍ਰੋਡਕਟ ਸਾਰੇ ਜੋ ਵੀ ਕੋਈ ਵਰਤਦੇ ਆ ਤਾਂ ਇਹ ਨਹੀਂ ਹੈਗਾ ਲੋਕਲ ਚੀਜ਼ ਕੋਈ।
ਹੂੰ ਹੂੰ। ਅੱਛਾ ਬਾਈ, ਨਾਲ ਨਾਲ ਰੇਟ ਵੀ ਦੱਸੀ ਜਾਣੇ ਆ ਵੀ ਜਿਹੜਾ ਪੀਜ਼ਾ ਬਣਾਉਂਦੇ ਆ ਇਹਦਾ ਕੀ ਰੇਟ ਕੀ ਆ?
ਇਹ ਜਿਹੜਾ ਪਨੀਰ ਬਟਰ ਮਸਾਲਾ ਪੀਜ਼ਾ ਵਾ, ਇਹ 200 ਰੁਪਏ ਦਾ ਸਰ।
ਹੂੰ। 200 ਰੁਪਏ ਦਾ।
ਉਹਦਾ ਹਾਂਜੀ, ਉਹਦਾ 140 ਤੋਂ ਆਪਣਾ ਪੀਜ਼ਾ ਸਟਾਰਟ ਹੋ ਜਾਂਦਾ।
ਤੇ ਮੀਡੀਅਮ ਜਿਹੜਾ ਵੱਡਾ ਲਾਰਜ ਪੀਜ਼ਾ ਕਿੰਨੇ ਦਾ ਦਿੰਦੇ ਹੋ?
ਲਾਰਜ ਇਹ ਆਪਣਾ 320 ਤੋਂ ਸਟਾਰਟ ਹੋ ਕੇ 440 ਰੁਪਏ ਤੱਕ ਆ।
440 ਤੱਕ ਲਾਰਜ ਪੀਜ਼ਾ ਆ।
ਹਾਂਜੀ,
ਓਕੇ, ਸੈਂਡਵਿਚ ਦਾ ਕੀ ਰੇਟ ਆ ਬਾਈ?
ਸੈਂਡਵਿਚ 100 ਰੁਪਏ ਤੋਂ ਸਟਾਰਟ ਹੋ ਜਾਂਦਾ ਆਪਣਾ ਜੀ।
100 ਰੁਪਏ ਤੋਂ ਸਟਾਰਟ ਆ।
ਹਾਂਜੀ, ਰੈਪ ਵੀ 100 ਰੁਪਏ, 80 ਤੋਂ ਸਟਾਰਟ ਹੋ ਜਾਂਦਾ।
ਰੈਪ 80 ਤੋਂ ਸਟਾਰਟ ਹੋ ਜਾਂਦਾ ਹੈ।
ਹਾਂਜੀ, ਮਿਕਸ ਵੈਜ 80 ਦਾ, ਪਨੀਰ ਵਾਲਾ 100 ਦਾ ਵਾ, ਤੇ ਫਰਾਈ ਰੈਪ 100 ਦਾ, ਮਸ਼ਰੂਮ ਰੈਪ ਵੀ 100 ਦਾ।
ਹੂੰ। ਅੱਛਾ, ਓਕੇ।
ਹਾਂਜੀ,
ਤੇ ਸੋ ਭਾਜੀ ਤੁਹਾਡੀ ਸਟੋਰੀ ਬਹੁਤ ਵਾਕਈ ਇੰਟਰਸਟਿੰਗ ਆ ਤੇ ਬੜੀ ਇੰਪ੍ਰੈਸਿਵ ਸਟੋਰੀ ਰਹੀ ਤੁਹਾਡੀ, ਤੇ ਕਿਉਂਕਿ ਤੁਹਾਨੂੰ ਸੁਣ ਕੇ ਕਈ ਹੋਰ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਕੁਝ ਕਰਨਾ ਚਾਹੁੰਦੇ ਆ, ਉਹਨਾਂ ਦੇ ਮਨ ਦੇ ਵਿੱਚ ਵੀ ਇੱਕ ਆਊਗੀ ਹਿੰਮਤ ਵੀ ਯਾਰ ਬਾਈ ਨੇ ਕੰਮ ਕੀਤਾ ਤਾਂ ਅਸੀਂ ਵੀ ਜ਼ਰੂਰ ਕਰੀਏ।
ਇੱਕ ਰੈਪ ਚੱਕਿਓ, ਇੱਕ ਟਿੱਕੀ ਚੱਕੋ। ਹਾਂਜੀ
ਤੇ ਸੋ ਬਾਈ ਹੁਣ ਸਾਡਾ ਦੂਜਾ ਆਰਡਰ ਲੱਗ ਗਿਆ, ਤੇ ਜਦ ਤੱਕ ਹੁਣ ਸਾਨੂੰ ਫਾਈਨਲ ਕਰੋ ਤੇ ਆਪਾਂ ਫਿਰ ਯਾਰ ਟੇਸਟਿੰਗ ਵਾਲੇ ਪਾਸੇ ਨੂੰ ਹੋਈਏ।
ਹਾਂਜੀ, ਠੀਕ ਹੈ ਜੀ। ਬਣਾਵਾਂ ਤੁਹਾਡੇ ਲਈ?
ਬਾਈ ਹੁਣੇ ਲਗਭਗ ਕਹਿ ਲੈ ਵੀ ਸਵੇਰ ਜਦੋਂ ਤੋਂ ਬਾਈ ਸ਼ਾਪ ਕਿੰਨੇ ਵਜੇ ਖੋਲਦੇ ਹੋ?
ਸਵੇਰੇ 11 ਵਜੇ ਓਪਨ ਕਰ ਦਿੰਦੇ ਸ਼ੋਪ, ਤੇ ਤਾਂ 9 ਵਜੇ ਖੋਲ੍ਹਦੇ, 11 ਵਜੇ ਕੰਮ ਸਟਾਰਟ ਕਰ ਦਈਦਾ।
11 ਤੋਂ ਕਿੰਨੇ ਵਜੇ ਤੱਕ?
ਜਿੰਨੇ ਤੱਕ ਭਰਾ ਸਾਡੇ ਆਉਂਦੇ ਰਹਿੰਦੇ।
ਓਹ ਕੀ ਬਾਤ ਹੈ।
ਹਾਂ, ਕਦੀ ਟਾਈਮ ਦਾ ਨਹੀਂ ਦਾ ਖਿਆਲ ਕੀਤਾ, 11 ਵਜੇ, 12 ਵਜਣ, 1 ਵਜਣ।
ਅੱਛਾ,
ਹਾਂਜੀ, ਮੈਂ 2-2 ਵਜੇ ਤੱਕ ਵੀ ਸ਼ੋਪ ਤੋਂ ਜਾਂਦਾ ਰਿਹਾ ਸਰ।
2-2 ਵਜੇ ਤੱਕ, ਕੀ ਬਾਤ ਹੈ ਸਰ।
ਹਾਂਜੀ, ਹੁਣ ਥੋੜ੍ਹਾ ਜਿਹਾ ਮੌਸਮ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਜਲਦੀ ਚੱਲ ਜੀਦਾ, ਅੱਗੇ ਤਾਂ ਮੈਂ 2-2 ਵਜੇ ਤੱਕ ਵੀ ਬੈਠਾ ਰਿਹਾ ਇੱਥੇ ਜੀ।
ਹੂੰ ਹੂੰ ਹੂੰ। ਵਾਹ ਜੀ ਵਾਹ, ਬਹੁਤ ਵਧੀਆ।
ਆਹ ਸਰ ਪੀਜ਼ਾ ਆਪਣਾ ਜੀ, ਪਨੀਰ ਬਟਰ ਮਸਾਲਾ ਪੀਜ਼ਾ ਜੀ।
ਉੱਪਰ ਚੱਕੋ ਥੋੜਾ ਜਿਹਾ, ਲੈ ਕੇ ਆਓ ਇਹਨੂੰ ਲਾਗੇ।
ਇੱਕ ਲੈਟ ਜਾ, ਆਹ ਲੈਟ ਗਈ ਓਏ ਮਿੱਠੇ ਦੇ ਵਿੱਚੋਂ ਬਾਹਰਲੀ।
ਓਹੋ,
ਆ ਬਾਈ ਆਪਣਾ paneer butter masala pizza,
okay. Paneer masala, Paneer butter masala, ਕੀ ਬਾਤ ਹੈ, ਕੀ ਬਾਤ।
Paneer butter masala. ਹਾਂਜੀ, ਇਹਦੀ ਸਾਰੀ ਰੈਸਪੀ ਆਪਣੀ ਹੈ ਜੀ।
ਸਾਰੀ ਆਪਣੀ ਤੁਹਾਡੀ?
ਹਾਂਜੀ, ਇਹ ਪੀਜ਼ੇ ਦੀ।
ਕਿਆ ਬਾਤ ਹੈ ਜੀ। ਸੋ ਹੁਣ ਸਾਨੂੰ ਬਾਹਲੀ ਵੇਟ ਤਾਂ ਨਹੀਂ ਕਰਨੀ ਪੈਣੀ ਹੁਣ ਬਾਕੀ ਆਰਡਰ ਦੀ?
ਨਹੀਂ ਨਹੀਂ, ਬਸ ਤੁਹਾਡਾ ਲੱਗ
ਹੁਣ ਨਾਲ ਨਾਲ ਲਈ ਆਓ ਬਾਈ ਤੁਸੀਂ, ਹਨਾ, ਮੈਂ ਹੀ ਜਦ ਤੱਕ ਅੰਦਰ ਬਹਿ ਕੇ ਟੇਸਟਿੰਗ ਕਰਦੇ ਹਾਂ ਨਾ।
ਲੋ ਲੋ, ਬੈਠੋ ਆਓ।
ਚਲੋ ਤੇ ਲਓ ਜੀ, ਇੱਕ ਤੁਹਾਨੂੰ ਪੀਜ਼ਾ ਹੋਰ ਦਿਖਾ ਦਈਏ। ਇਹ ਹੈਗਾ ਆ ਬਾਈ ਦਾ ਸਪੈਸ਼ਲ।
ਆਪਣਾ ਸਨੀ ਸਪੈਸ਼ਲ ਪੀਜ਼ਾ ਜੀ ਇਹ।
ਆਹ ਪੀਜ਼ਾ ਨਹੀਂ ਹੈਗਾ, ਆਹ ਤਾਂ ਬਾਈ ਦਾ ਮੂੰਹ ਆ। ਆਹ ਆ ਪੀਜ਼ਾ। ਕੀ ਬਾਤ ਹੈ ਬਾਈ, ਕਿਹੜਾ ਪੀਜ਼ਾ ਕੀ ਬਣਾ? ਸੰਨੀ ਸਪੈਸ਼ਲ ਪੀਜ਼ਾ।
ਹਾਂਜੀ।
ਕੀ ਕੀ ਪਾਇਆ ਇਹਦੇ ਵਿੱਚ? ਤਾਂ ਬੜਾ ਕੁਝ ਪਾਤਾ ਹੈ।
ਹਾਂਜੀ, ਇਹ 'ਚ onion, capsicum, sweet corn, paneer, mushroom, ਟਮਾਟਰ, ਸਵੀਟ ਕੋਰਨ।
ਤੇ ਕੀ ਗੱਲ ਬਾਈ, ਸਾਡੇ ਵਾਲੇ ਪੀਜ਼ੇ ਦੇ ਵਿੱਚ ਸਾਨੂੰ ਸਪੈਸ਼ਲ ਸਮਝ ਕਰਾ ਕੇ ਸਾਨੂੰ ਉਹ ਕੁਝ ਵੀ ਨਹੀਂ ਪਾਇਆ ਵਿੱਚ ਉਹਦੇ।
ਨਹੀਂ ਨਹੀਂ, ਉਹ ਪਨੀਰ ਬਟਰ ਮਸਾਲਾ, ਉਹਦਾ ਟੇਸਟ ਹੀ ਡਿਫਰੈਂਟ ਆ। ਇਹ ਤਾਂ ਕਿਤੇ ਨਾ ਕਿਤੇ ਮਿਲ ਹੀ ਜਾਣਾ ਪੀਜ਼ਾ, ਉਹ ਨਹੀਂ ਕਦੋਂ ਮਿਲੂਗਾ, ਕਦੋਂ ਨਹੀਂ ਮਿਲੂਗਾ।
ਅੱਛਾ, ਉਹ ਕਿਤੋਂ ਨਹੀਂ ਮਿਲਣਾ।
ਤੁਸੀਂ ਇੰਨੇ ਬਲੌਗ ਵਗੈਰਾ ਬਣਾਏ ਭਰਾ ਮੇਰੇ ਨੇ, ਤੇ ਕਿਤੇ ਤੁਸੀਂ ਉਹ ਮਿਲੂਗਾ ਨਹੀਂ।
ਤੇ ਚਲੋ ਕੋਈ ਨਹੀਂ, ਹੁਣ ਅੱਗੇ ਟਰਾਈ ਕਰਾਂਗੇ ਵਾਕਈ ਕਿਤੇ ਮਿਲਦਾ ਕਿ ਨਹੀਂ ਮਿਲਦਾ।
ਹਾਂ
ਕੀ ਬਾਤ ਹੈ। ਅੱਛਾ, ਇਹਨੂੰ ਕੱਟਣ ਦਾ ਸਟਾਈਲ ਵੀ ਅਲੱਗ ਹੈ।
ਹਾਂਜੀ, ਡਿਫਰੈਂਟ ਸਟਾਈਲ ਆ।
ਵਾਹ ਜੀ ਵਾਹ। ਚਲੋ thank you so much ਭਾਜੀ। ਤੇ ਲਓ ਜੀ, ਸਾਡੇ ਕੋਲ ਆ ਗਿਆ ਪਨੀਰ ਬਟਰ ਮਸਾਲਾ ਪੀਜ਼ਾ ਤੇ ਦੇਖ ਸਕਦੇ ਹੋ ਬਹੁਤ ਵਧੀਆ, ਮਤਲਬ ਦੇਖਣ ਨੂੰ ਬੜਾ ਵਧੀਆ ਲੱਗਦਾ। ਤੇ ਸੋ ਆਪਾਂ ਹੁਣ ਅੰਦਰ ਚੱਲੀਏ ਤੇ ਉਹਦੀ ਟੇਸਟਿੰਗ ਕਰਦੇ ਹਾਂ। ਤੇ ਚਲੋ ਜੀ, ਲਿਆਓ ਬਾਈ ਕੋਕ ਦੇ ਦਿਓ, ਕਿਉਂਕਿ ਇਹ ਤੋਂ ਬਿਨਾਂ ਸਾਡੀ ਗਤੀ ਕੋਈ ਨਹੀਂ। ਤੇ ਫਾਈਨਲੀ ਲਓ ਜੀ, ਆਪਣੇ ਕੋਲ ਪੀਜ਼ਾ ਆ ਗਿਆ ਆ ਇਹਨਾਂ ਦਾ। ਤੇ ਸਭ ਤੋਂ ਪਹਿਲਾਂ ਪੀਜ਼ਾ ਟਰਾਈ ਕਰੀਏ ਵੀ ਬਾਕੀ ਚੀਜ਼ਾਂ ਹਜੇ ਦੋ ਤਿੰਨ ਆਰਡਰ ਮੇਰੇ ਬਾਕੀ ਪੈਂਡਿੰਗ ਨੇ। ਤੇ ਥੋੜ੍ਹਾ ਗਰਮ ਹੋ ਸਕਦਾ, ਮੈਨੂੰ ਡਰ ਆ ਵੀ ਕਿਤੇ। ਤੇ ਸੋ ਤੁਸੀਂ ਵੀ ਜੇ ਪੀਜ਼ਾ ਖਾਣਾ ਤੇ ਆ ਜਾਓ ਨੂਰਮਹਿਲ। ਨੂਰਮਹਿਲ ਬੜਾ ਮਸ਼ਹੂਰ ਆ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰਮਹਿਲ ਦੀ ਮੋਰੀ, ਬਹੁਤ ਮਸ਼ਹੂਰ ਪਿੰਡ ਆ ਸਾਡਾ, ਸ਼ਹਿਰ ਆ। ਤੇ ਸੋ ਵੀ ਵਾਕਈ ਜਿਹੜੀ ਬਾਈ ਨੇ ਗੱਲ ਕਹੀ ਸੀ ਨਾ ਵੀ ਮੇਰੇ ਵਾਲਾ ਫਲੇਵਰ ਕਿਤੋਂ ਨਹੀਂ ਮਿਲਣਾ, ਵਾਕਈ ਵੀ ਜਿਹੜਾ ਬਾਈ ਨੇ ਪੀਜ਼ਾ ਬਣਾਇਆ ਨਾ, ਅੱਜ ਤੱਕ ਪਤਾ ਨਹੀਂ ਕਿੰਨੇ ਕੁ ਅਸੀਂ ਪੀਜ਼ੇ ਖਾ ਚੁੱਕੇ ਹਾਂ ਤੇ ਕਿੰਨੇ ਕੁ ਅਸੀਂ ਜਗ੍ਹਾ ਸ਼ੂਟ ਕਰ ਚੁੱਕੇ ਹਾਂ, ਪਰ ਵਾਕਈ ਬਾਈ ਦਾ ਫਲੇਵਰ ਬਹੁਤ ਵਧੀਆ। ਜਿਵੇਂ ਬਾਈ ਨੇ ਮਿਹਨਤ ਕਰਕੇ ਬਾਈ ਇੱਥੇ ਤੱਕ ਪਹੁੰਚਿਆ ਨਾ, ਤੇ ਬਾਈ ਦਾ ਫਲੇਵਰ ਪਤਾ ਲੱਗ ਰਿਹਾ ਪੀਜ਼ੇ ਦੇ ਵਿੱਚ ਵੀ ਬਾਈ ਨੇ ਵਾਕਈ ਕਿੰਨੀ ਮਿਹਨਤ ਕੀਤੀ ਹੈ ਇਸ ਚੀਜ਼ ਨੂੰ ਲੈ ਕੇ। ਤੇ ਸੋ ਹੁਣ ਸਾਡਾ ਦੂਜਾ ਚੀਜ਼ ਹੈ ਕਿ ਹੁਣ ਇਹਨੂੰ ਖਤਮ ਕਰੀਏ ਜਦ ਤੱਕ ਫਿਰ, ਤੇ ਉਹ ਜਿਹੜਾ ਰੈਪ ਸਾਡਾ ਰੈਡੀ ਪਿਆ, ਹੁਣ ਰੈਪ ਵਾਲੇ ਪਾਸੇ ਵੀ ਬਾਅਦ 'ਚ ਹੋਣਾ ਸੀ।
ਤੇ ਸੋ ਲਓ ਜੀ, ਹੁਣ ਆਪਣਾ ਆ ਗਿਆ ਹੈ ਇਹ ਜੀ ਪਨੀਰ ਰੈਪ। ਇਹਦੇ ਵਿੱਚ ਫਿਲਿੰਗ ਕਾਫੀ ਇੰਟਰਸਟਿੰਗ ਹੈਗੀਆਂ ਨੇ। ਇਹਦੇ ਵਿੱਚ ਇੱਕ ਤਾਂ ਪਨੀਰ ਦੀ ਟਿੱਕੀ ਜਿਹੜੇ ਬਾਈ ਹੁਣੀ ਆਪਣੀ ਬਣਾਉਂਦੇ ਨੇ। ਤੇ
ਖਾਧਾ ਉਹਨਾਂ ਨੇ ਮੈਂ ਉਦਾਂ ਖਾ ਕੇ ਗਿਆ ਉਹਦਾ ਸਪੈਸ਼ਲ ਖਾਧਾ ਨਾ। ਜਿਹੜਾ ਉਦਣ ਪਨੀਰ ਵਾਲਾ ਖਾਧਾ, ਉਹ ਤਾਂ ਕਿਸੇ ਕੰਮ ਦਾ ਵੀ ਨਹੀਂ ਇੱਕ ਦਿਨ।
ਬਾਈ ਨੇ ਜੋ ਕਿਹਾ ਵਾਕਈ ਬਿਲਕੁਲ ਠੀਕ ਆ। ਪੀਜ਼ਾ ਬਾਈ ਦਾ ਬਹੁਤ ਵਧੀਆ ਸੀ, ਰੈਪ ਬਾਈ ਦਾ ਬਹੁਤ ਵਧੀਆ, ਤੇ ਹੋਰ ਦੋ ਸਾਡੇ ਹਜੇ ਆਰਡਰ ਆਉਣੇ ਨੇ, ਇਸ ਕਰਕੇ ਵੀ ਉਹ ਜਦ ਤੱਕ ਆਉਂਦੇ ਤਦ ਤੱਕ ਅਸੀਂ ਇਹਨਾਂ ਨੂੰ ਫਿਨਿਸ਼ ਕਰ ਲਈਏ। ਤੇ ਸੋ ਜਦ ਤੱਕ ਇਹ ਫਿਨਿਸ਼ ਹੁੰਦੇ ਤਦ ਤੱਕ ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਵੀ ਤੁਸੀਂ ਸਭ ਤੋਂ ਬੈਸਟ ਪੀਜ਼ਾ ਤੇ ਰੈਪ ਕਿੱਥੇ ਖਾਧਾ। So thank you so much. ਤੇ ਸੋ ਆਪਣਾ ਸੈਂਡਵਿਚ ਵੀ ਫਾਈਨਲੀ ਆ ਚੁੱਕੇ ਨੇ, ਆ ਦੇਖ ਸਕਦੇ ਹੋ ਤੁਸੀਂ। ਇੱਕ ਸੈੱਟ 'ਚ 4 ਪੀਸ ਨੇ। ਬਾਈ, ਇਹ ਸੈੱਟ ਕਿੰਨੇ ਦਾ ਪੈਂਦਾ ਇੱਕ?
ਇਹ 100 ਰੁਪਏ ਸਰ।
100 ਰੁਪਏ ਦੇ 4 ਪੀਸ, ਕਿਆ ਬਾਤ ਹੈ। ਤੇ ਸੋ ਆਪਾਂ ਸਵੇਰ ਦਾ ਅੱਜ ਕਾਫੀ ਕੁਛ ਹੋ ਗਿਆ ਖਾਣਾ ਪੀਣਾ, ਤੇ ਬਾਈ ਦਾ ਹੁਣ ਫੂਡ ਤਾਂ ਟੇਸਟ ਕਰਨਾ ਬਣਦਾ, ਕਿਉਂਕਿ ਬਹੁਤ ਵਧੀਆ ਬਾਈ ਵਧੀਆ ਤਰੀਕੇ ਨਾਲ ਬੜਾ ਦਿਲ ਲਾ ਕੇ ਬਾਈ ਫੂਡ ਬਣਾਉਂਦਾ ਇੱਥੇ। ਸੋ
ਆ ਲਾ ਦੇ ਦੇ
ਬਸ ਸੈਂਡਵਿਚ ਵਾਲੀ ਸਿਰਾ ਗੱਲਬਾਤ ਆ ਸੀਰੀਅਸਲੀ, ਕਿਉਂਕਿ ਸੈਂਡਵਿਚ ਨੂਰਮਹਿਲ ਦੇ ਬਹੁਤ ਖਾਧੇ ਨੇ, ਪਰ ਨੂਰਮਹਿਲ ਦੇ ਵਿੱਚ ਸੈਂਡਵਿਚ ਇਹਦੇ ਨਾਲ ਨਾਲ ਨਹੀਂ ਮੈਨੂੰ ਲੱਗਦਾ ਮਿਲਿਆ ਕਿਤੇ ਵੀ।
ਖਾਣਾ ਕਿਆ ਕਰਨਾ?
ਤੇ ਸੋ ਬਾਕੀ ਮੈਨੂੰ ਸਾਰਾ ਕੁਝ ਨਹੀਂ ਮਿਲਿਆ ਇੱਦਾਂ ਦਾ, ਜਿੱਦਾਂ ਕਿ ਇੱਕ ਬੜੇ ਦਿਲ ਦੇ ਨਾਲ ਬੜੇ ਪਿਆਰ ਨਾਲ, ਪਰ ਮੈਨੂੰ ਜ਼ਿਆਦਾ ਯੂਨੀਕ ਜਿਹੜਾ ਸੈਂਡਵਿਚ ਲੱਗਾ ਤੇ ਪੀਜ਼ਾ ਲੱਗਾ। ਹਾਂਜੀ ਸਨੀ ਭਾਜੀ, Thank you so much ਭਾਜੀ, ਬਹੁਤ ਵਧੀਆ ਤੁਹਾਡਾ ਪੀਜ਼ਾ ਰੈਪ ਤੇ ਤੁਹਾਡਾ ਸੈਂਡਵਿਚ ਬਹੁਤ ਵਧੀਆ ਸੀ।
ਹਾਂਜੀ।
Thank you so much. ਤਾਂ ਹੁਣ ਦੱਸਿਆ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਆਪਣੇ ਭਰਾਵਾਂ ਨੂੰ?
ਭਰਾ ਨੂੰ ਦੱਸੋ ਜੋ ਭਰਾ ਕਵੇ।
ਨਹੀਂ ਨਹੀਂ, ਫਿਰ ਵੀ
ਤੁਸੀਂ ਦੱਸੋ ਤੁਹਾਨੂੰ ਕਿੱਦਾਂ ਟੇਸਟ ਲੱਗਾ ਭਰਾ ਨੂੰ ਬਸ।
ਨਹੀਂ, ਮੈਨੂੰ ਟੇਸਟ ਬਹੁਤ ਵਧੀਆ ਲੱਗਾ ਭਾਜੀ।
ਬਸ ਜੇ ਤੁਹਾਨੂੰ ਵਧੀਆ ਲੱਗਾ ਕਸਟਮਰ ਨੂੰ ਆਪੇ ਤਾਂ ਹੀ ਇਸੇ ਕਰਕੇ ਸਾਨੂੰ ਸਾਰਾ ਸ਼ਹਿਰ ਛੱਡ ਕੇ ਆਉਂਦੇ ਆ।
ਆਬਵੀਅਸਲੀ ਭਾਈ, ਅਸਲ ਦੇ ਵਿੱਚ ਨਾ ਤੇਰੀ ਇਹਦੇ ਵਿੱਚ ਮਿਹਨਤ ਦਿਖਦੀ ਆ।
ਹਾਂਜੀ ਹਾਂਜੀ
ਜੋ ਤੂੰ ਸਟਰਗਲ ਲਾਈਫ ਦੇ ਵਿੱਚ ਕੀਤਾ ਨਾ, ਉਹ ਲਾਈਫ ਦੇ ਵਿੱਚ ਸਟਰਗਲ ਜਿਹੜਾ ਤੇਰਾ ਉਹ ਤੇਰੇ ਇਸ ਖਾਣੇ ਵਿੱਚ ਦਿਖ ਰਿਹਾ, ਉਹ ਸਵਾਦ ਜਿਹੜਾ ਤੇਰੀ ਮਿਹਨਤ ਜਿਹੜੀ ਹੈ ਨਾ, ਉਹ ਰੰਗ ਇਸ ਤੇਰੇ ਖਾਣੇ ਵਿੱਚ ਦਿਖਦਾ ਆ। ਤੇ so thank you so much ਭਾਜੀ, ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੇਰਾ ਇਹ ਪੀਜ਼ਾ ਹਟ ਆ, ਇਹ ਬਹੁਤ ਵੱਡੇ ਲੈਵਲ ਤੇ ਹੋਵੇ ਤੇ ਨੂਰਮਹਿਲ ਦਾ ਪਹਿਲੇ ਨੰਬਰ ਤੇ ਹੋਵੇ।
ਹਾਂਜੀ, ਓਕੇ ਜੀ, ਧੰਨਵਾਦ।
Thank you so much ਭਾਜੀ।